ਇਹ ਜੀ ਪਹਾੜੀ ਨਕਲੀ ਪਹਾੜੀ ਇਹ ਨਹਿਰ ਦੇ ਕਿਨਾਰੇ ਆ ਪਹਾੜੀ ਇੱਕ ਮਿੱਟੀ ਦਾ ਠਿਕਾਣਾ ਜਾਨਿਕ ਇਹ ਨਕਲੀ ਪਹਾੜੀ ਇਸ ਕਰਕੇ ਹੋਰ ਜੀ ਮਿੱਤਰੋ ਕੀ ਹਾਲ ਤੇ ਕੀ ਚਾਲ ਤੇ ਘੁੰਮਣਾ ਫਿਰਨਾ ਜਾ ਰਹੀ ਅੱਜ ਫੇਰ ਆਪਣਾ ਵੇਲੀਆਂ ਵੇਲੀਆਂ ਥਾਵਾਂ ਤੇ ਘੁੰਮਣਾ ਹਾਂ ਦਾ ਤੁਸੀਂ ਵੀ ਕਹਿੰਦੇ ਹੋ ਨੇ ਕਿ ਰੋਜ਼ ਹੀ ਘੁੰਮਣ ਫਰੇ ਤੁਰਿਆ ਰਿਹਾ ਹਣਾ ਦੇਖੋ ਜੀ ਇਹ ਹੁਣ ਤੁਸੀਂ ਹਿਸਾਬ ਤਾਬ ਦੱਸਿਓ ਵੀ ਇਹ ਕਿੱਥੇ ਆ ਮੈਂ ਅੱਜ ਮੈਂ ਨਹੀਂ ਦੱਸਣਾ ਅਨੁਵਾਸ ਰੋਖ ਰੱਖ ਕੇ ਵਿਖਾਉਣੇ ਆ ਪਹਿਲੀਆਂ ਵਿਖਾਉਣੀਆਂ ਤੇ ਕਵੀ ਪ੍ਰਗਟ ਸਿੰਘ ਬੰਡਾਲਾ ਵਿਖਾਉਣਾ ਸੋਨਾ ਲੱਗ ਰਿਹਾ ਨਾ ਮੈਂ ਸੋਨਾ ਹੀ ਲੱਗ ਰਿਹਾ ਹੁਣ ਮੇਰੇ ਕਿਉਂਕਿ ਮੇਰੀ ਮੰਮੀ ਕਹਿੰਦੀ ਹੁੰਦੀ ਕਿ ਮੈਂ ਬੜਾ ਸੋਨਾ ਇਧਰ ਵੇਖੋ ਲੋਕਾਂ ਨੇ ਨਾ ਵੇਲੀ ਥਾਂ ਮਿਲੀ ਨਹੀਂ ਤੇ ਗੰਦ ਪਾਇਆ ਨਹੀਂ ਜੋ ਰਫਾਫਾ ਤੇ ਜੋ ਕੂੜਾ ਛੁੱਟੇ ਜਾਂਦੇ ਛੁੱਟੇ ਜਾਂਦੇ ਵੇਖੋ ਇਧਰ ਜੀ ਜ਼ਿਮੀਂਦਾਰ ਪੈਰੀ ਚ ਕੰਮ ਕਰ ਰਹੇ ਨੇ ਆਪਾਂ ਉਧਰ ਨੂੰ ਚੱਲਿਆਂ ਪੈਰੀ ਵੇਖਣ ਵਾਸਤੇ ਮੁੰਗਰੇ ਹੋਣੇ ਤਾਂ ਮੁੰਗਰੇ ਓ ਬੰਬੀ ਵੀ ਚੱਲਣਦੀ ਆ ਵਟ ਵਧੀਆ ਤੁਰਨ ਵਾਸਤੇ ਉਦਾਂ ਦਵੱਟਾ ਛੱਡਦੇ ਨਹੀਂ ਜੀਵਿੰਦਾਰ ਆ ਵੇਖੋ ਓ ਬਜ਼ੁਰਗ ਡੇ ਕੰਮ ਕਰਨ ਸਸੀ ਗਾਂਕਲ ਜੀ ਆ ਜੀ ਮੂੰਗਰੇ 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 ਲੱਗੇ ਵੀ ਆ ਕਿ ਨਹੀਂ ਲੱਗੇ ਲੱਗੇ ਨਹੀਂ ਕਿ ਨਹੀਂ ਆ ਵੇ ਮੂੰਗਰੇ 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 ਬਹੁਤ ਸਵਾਦ ਆ ਮੈਂ ਖਾ ਰਿਹਾ ਤਾਜੀ ਚੀਜ਼ ਖਾਣ ਦਾ ਆਪਣਾ ਮਜ਼ਾ ਮੂੰਗਰੇ ਵਾਵਾ ਪਾਲੇ ਤੁਸੀਂ ਅੱਛਾ ਜੀ ਹਾਂਜੀ हां जी बुजर्ग काम ਕਰ ਰਹੇ ਖੇਤਾਂ ਔਰ ਜੀ ਠੀਕ ਠਾਕ ਜੇ ਰਾਤਾਂ ਬਸ ਨੀਂਦ ਨਹੀਂ ਆਉਂਦੀ ਚੰਗੀ ਚੰਗੀ ਸ਼ਹਿਰ ਚ ਚੀਕ ਝਾੜਾ ਬੜਾ ਹੁੰਦਾ ਮੇਰੇ ਕੋਲ ਤਾਂ ਹੀ ਭਾਵੇਂ ਅੱਛਾ ਅੱਛਾ ਉਹ ਸਾਡੀ ਭੈਣ ਹੀ ਪਹਿਲਾਂ ਟੈਲੀਫੋਨ ਟਰੋੜਫੜਕਾ ਲਾ ਕੇ ਅੰਮ੍ਰਿਤਸਰ ਉਹਨਾਂ ਦਾ ਹਾਂ ਜੀ ਉਹ ਨੰਨਾ ਨੰਨਾ ਇੱਕ ਮੁੰਡਾ ਪ੍ਰੋਸੀਡੈਂਟ ਸਪਾਈਡਰ ਹੈ ਲੱਗਦਾ ਮੇਰੇ ਕੋਲ ਤਾਂ ਬਹੁਤ ਛੋਟਾ ਹੀ ਨਾ ਹਾਂ ਜੀ ਉਹ ਬਲੌਗਿੰਗ ਪਹਿਲਾਂ ਇਹ ਜੋ ਤੁਹਾਨੂੰ ਕੁਬਾਲੀਆਂ ਟੈਨਸ਼ਨ ਕਰ ਲਈ ਜਿਹਨੇ ਤੇ ਸਟਾਲਾ ਹਾਂ ਹਾਂ ਉਹ ਫੇਟੀ ਉਹਨੂੰ ਹੋ ਗਿਆ ਦੋ ਤਿੰਨ ਘਾਟੇ ਨੂੰ ਮੈਂ ਪਾੜ ਰਿਹਾ ਜੋ ਇਹ ਮਾਇਮੜੀ ਲੱਗੇ ਪਿਛੇ ਅੰਮ੍ਰਿਤਸਰ ਵਾਹ ਕੋਣ ਹੋ ਗਏ ਨੇ ਪਾਈ ਉੱਥੇ ਕੋਠੀ ਕੋਠੀ ਸ਼ੁਰੂ ਹੋ ਗਿਆ ਜਿਹਦਾ ਟੈਨਸ਼ਨ ਹੋ ਗਿਆ ਪੁਰੇ ਅੱਛਾ ਹੋੜਾ ਹੋ ਗਿਆ ਕੰਮ ਕੰਪਨੀ ਦੇ ਉੱਥੇ ਆ ਗਏ ਦੋ ਤਿੰਨ ਦਿਨ ਹੋਇਆ ਤੇ ਮੈਂ ਕਿਹਾ ਪਹਿਲਾਂ ਕਿਹਾ ਤੇ ਪਰਸੇ ਮੈਂ ਕਿਹਾ ਮੇਰੀ ਭੈਣਾਂ ਦੀ ਤੁੜਰਾ ਹੋਇਆ ਤੇ ਮੈਂ ਭੈਣਾਂ ਆ ਗਈ ਉਹ ਮੁਸ਼ਕਲ ਹੋਈ ਨਹੀਂ ਵੈਸੇ ਇਹ ਨਾ ਇਹ ਜਿਹੜਾ ਸਿਸਟਮ ਹੈ ਨਾ ਜਿੱਦਾਂ ਹੁਣ ਤੁਹਾਡੇ ਹੈ ਨਾ ਅਸਲ ਵਿੱਚ ਸਾਡੇ ਪਿੰਡ ਜਿੱਥੇ ਸਾਡਾ ਘਰ ਹੈ ਨਾ ਸਾਡਾ ਨਾ ਉਹ ਨਵਾਂ ਪਿੰਡ ਨਿਕਾ ਜਾਈ ਵੈਸੇ ਤਾਂ ਬਾਰ ਬਾਰ ਨੁਕਰਜੀ ਤੇ ਸਾਡਾ ਘਰ ਪੈ ਜਾਂਦਾ ਤਾਂ ਮੈਨੂੰ ਬੜਾ ਆਨੰਦ ਮਈ ਲੱਗਦਾ ਤੇ ਵਾਕਈ ਜਦੋਂ ਇਹੋ ਜਿਹੀ ਚੀਖ ਝੜ ਜੇ ਨਹੀਂ ਹੁੰਦਾ ਤੇ ਇੱਕ ਆਪਣੀ ਆਤਮਾ ਬਣ ਚੁੱਕੀ ਹੁੰਦੀ ਨਾ ਉਹ ਤਾਂ ਮੈਂ ਕਿਤੇ ਜਾਣਾ ਮੈਂ ਨਾ ਰਿਸ਼ਤੇਦਾਰੀ ਤੇ ਮੈਂ ਵੀ ਦਰਾਦ ਨਹੀਂ ਦਿੰਦਾ ਇਹ ਤਾਂ ਤੁਸੀਂ ਜਿੱਦਾਂ ਤੁਹਾਡਾ ਸਿਸਟਮ ਹੈ ਮੈਂ ਤੇ ਇਹਨਾਂ ਵੀ ਕਿੱਥੇ ਜੀ ਲੱਗਦਾ ਇਹੋ ਜਿਹੀਆਂ ਚੀਜ਼ਾਂ ਛੱਡ ਵੀ ਮੈਂ ਸ਼ਵੇਰੇ ਹੋਣਾ ਉੱਠਾਂ ਮੈਂ ਆਪਣੀ ਜੇਮ ਕਰਕੇ ਮੈਂ ਸੈਰ ਫੜਨਾ ਅੱਛਾ 5-6 ਕਿਲੋਮੀਟਰ ਸਾਡੇ ਤੋਂ ਉਹ ਸਿਰੀ ਅਮਰਤਵਰ ਨਹੀਂ ਵੀ ਚਾਬੜੀ ਪੀਏ ਦਿਨ ਚੜਜਾ ਦਾ ਮਤਲਬ ਵੀ ਦਿਨ ਦੇ ਚੜਨਾ ਹਾਂ ਮੈਂ ਕਪੜੀ ਮਾਰਦਾ ਅੱਛਾ ਇਧਰ ਹੱਡੀ ਪੜੀ ਹੈ ਆਪਣੀ 1 ਕਿਲੋਮੀਟਰ ਦੇ ਇਥੇ ਕਿੱਸੇ ਬੰਨੇ ਆਓ ਅੱਛਾ ਉੱਥੋਂ ਜਾਣਾ ਤੇ ਕਈ ਵਾਰੀ ਆਇਆ ਜਾਣਾ ਸਿੱਧਾ ਉੱਥੋਂ ਜਾ ਕੇ ਸੂਏ ਦਾ ਪੀਕੇ ਕਿੱਧਰ ਜਾਣਾ ਹਾਂਜੀ ਸੂਏ ਨੂੰ ਜਾ ਕੇ ਸੌਂਦੀ ਆਂਦੀ ਆਣਾ ਅਰ ਉਹਦੇ ਲਈ ਜਾ ਉੱਥੋਂ ਜਾ ਤੇ ਮੇਰੇ ਨਾਲ ਬਲੋਏ ਘੁੰਮਣਾ ਘੁੰਮਣਾ ਇਨਾ ਘਟੋ ਘਟਾ ਕਿਆ ਬਾਤ ਪੰਜ ਛਮਨ ਫੇਰੀ ਉਧਰ ਚਲ ਸਕਦਾ ਨਹੀਂ ਬਿਲਕੁਲ ਬਿਲਕੁਲ ਜਿਹੜਾ ਤੁਸੀਂ ਕਹਿੰਦੇ ਜਿਹੜੀ ਸਵੇਰੇ ਸੇਰ ਦੀ ਸੈਰ ਆ ਮੋਸਾਈਕਲ ਤੇ ਹੋਗਾ ਜਾਂ ਉਧਰ ਆ ਗਿਆ ਬਸ ਬਸ ਨੰਦਾਂ ਦੇ ਚਾਹ ਪਾਣੀ ਲਾਇਆ ਉਧਰ ਨੂੰ ਆਓ ਮੱਕੀ ਪੱਠੇ ਆ ਹਨਾ ਮੱਕੀ ਅੱਛਾ ਅੱਛਾ ਲਓ ਜੀ ਬੜਾ ਮੌਲ ਹੀ ਬੜਵਦੀ ਲੱਗਦਾ ਇਧਰ ਦਾ ਇਥੋਂ ਤੇ ਵਾਪਸੀ ਹੁਣ ਉਧਰ ਕੀ ਜਾਣਾ ਗੇ ਨਾਲੀ ਤੇ ਸਾਡਾ ਰੋਡ ਦਾ ਡਰ ਰੋਡ ਦਾ ਨਹੀਂ ਘਪਰੋ ਭਾਇਓ ਲਓ ਜੀ ਅਸੀਂ ਬਜ਼ੁਰਗਾਂ ਨਾਲ ਕਰਕੇ ਆ ਗੱਲਾਂ ਬਾਤਾਂ ਤੇ ਬੜਾ ਆਨੰਦ ਆਇਆ ਪ੍ਰਾਣੀਆਂ ਗੱਲਾਂ ਚੱਲ ਪਈਆਂ ਉਹਨਾਂ ਦੀਆਂ ਪਾਕਿਸਤਾਨ ਵੇਲੇ ਦੀਆਂ ਤੇ ਬੜੇ ਆਨੰਦ ਨਾਲ ਸੁਣੀਆਂ ਤੇ ਹੁਣ ਆਪਾਂ ਵੀ ਅਗੇ ਬਾਹਰ ਇਧਰ ਮੈਂ ਕਾਪੀ ਬੱਚਿਆਂ ਨੂੰ ਛੁੱਟੀ ਨਾ ਆ ਜੇ ਤੇ ਟਾਈਮ ਨਾਲ ਵੈਸੇ ਵੀ ਮਜ਼ਰਗਾ ਕੋਲ ਜਦੋਂ ਬੈਠੀਏ ਉਹਨਾਂ ਨੂੰ ਵੀ ਵਧੀਆ ਲੱਗਦਾ ਹਨ ਕਿਉਂਕਿ ਆ ਸਮਾਂ ਜਿਹੜਾ ਹੁੰਦਾ ਵਾ ਚਲੋ ਸਮਾਂ ਦੇ ਸਾਰਿਆਂ ਤੇ ਹੁੰਦਾ ਹਨ ਅਸੀਂ ਵੀ ਕਦੇ ਬੱਚੇ ਸੀ ਹੁਣ ਆ ਉਮਰ 'ਚ ਆਏ ਆ ਬਾਅਦ ਵਿੱਚ ਅਸੀਂ ਵੀ ਉਸੇ ਵਿੱਚ ਜਾਣਾ ਹਨ ਤੇ ਕਿਉਂਕਿ ਸਾਰਿਆਂ ਦੇ ਨਾਲ ਬਿਤਨੀ ਆ ਜਦੋਂ ਆ ਉਮਰ ਹੁੰਦੀ ਆ ਤੇ ਬਹੁਤ ਘੱਟ ਲੋਕ ਹੁੰਦੇ ਜਿਹੜੇ ਬਜ਼ੁਰਗਾਂ ਦੇ ਕੋਲ ਬੈਠ ਕੇ ਗੱਲਾਂ ਬਾਤਾਂ ਕਰਦੇ ਆ ਨਾ ਬਹੁਤ ਘੱਟ ਤੇ ਬਹਿਣਾ ਚਾਹੀਦਾ ਜਦੋਂ ਵੀ ਸਮਾਂ ਮਿਲੇ ਜੇ ਸਾਡੇ ਘਰ 'ਚ ਕੋਈ ਬਜ਼ੁਰਗ ਹੈ ਤਾਂ ਕਿਉਂਕਿ ਜਿੰਨਾਂ ਦੇ ਤੁਰ ਜਾਂਦੇ ਉਹ ਫਿਰ ਵਸ ਤਰਸਦੇ ਹੀ ਰਹਿ ਜਾਂਦੇ ਹਨ ਜਿਸ ਤਰ੍ਹਾਂ ਹੁਣ ਮੈਂ ਤਰਸਦਾ ਕਿ ਮਾਤਾ ਪਿਤਾ ਜਿਹੜੇ ਉਹ ਸਾਨੂੰ ਛੱਡ ਕੇ ਚਲੇ ਗਏ ਪਰ ਜੇ ਕੋਲ ਸਾਡੇ ਬਜ਼ੁਰਗ ਹੈਗੇ ਆ ਤੇ ਉਹਨਾਂ ਦੇ ਕੋਲ ਬੈਠੀਏ ਉਹਨਾਂ ਦੀਆਂ ਗੱਲਾਂ ਸੁਣੀਏ ਉਹਨਾਂ ਦੇ ਨਾਲ ਹਾਸੇ ਖੇਡੀਏ ਤੇ ਵਧੀਆ ਲੱਗਦਾ ਉਹਨਾਂ ਨੂੰ ਵੀ ਤੇ ਸਾਨੂੰ ਵੀ ਤੇ ਇਹ ਇਹ ਖੁਸ਼ੀ ਜਿਹੜੀ ਜਿਹੜੀ ਬਜ਼ੁਰਗਾਂ ਦੀ ਖੁਸ਼ੀ ਆ ਨਾ ਫਿਰ ਉਹਨੇ ਜੋ ਸਾਨੂੰ ਅਸੀਸ ਦੇਣੀ ਆ ਉਸ ਖੁਸ਼ੀ ਨੇ ਉਹਦਾ ਤਾਂ ਕੋਈ ਅੰਤ ਹੀ ਨਹੀਂ ਘਕਾਰਿਆ ਆ ਵੇਖੋ ਪਾਸੇ ਜਿੱਥੇ ਬੱਕਰੀਆਂ ਰੱਖੀਆਂ ਨੇ ਆ ਵੇਖੋ ਨਹੀਂ ਇਹ ਤਾਂ ਬੱਕਰੀਆਂ ਦਾ ਬਾਹਰੋਂ ਆਇਆ ਲੱਗਦਾ ਕਿਉਂਕਿ ਕਾਫੀ ਬੱਕਰੀਆਂ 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 ਇਧਰ ਪਾਣੀ ਇਧਰ ਬੱਕਰੀਆਂ ਇਧਰ ਵੀ ਪਾਣੀ ਤੇ ਇਧਰ ਮੈਂ ਮਿਲਦੇ ਆ ਜੀ ਅਗਲੇ ਵਲੌਗ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ Bye bye!